ਇੱਕ ਤੇ ਸਾਡੀ ਤੂੰ ਤੂੰ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ মিডিਆ ਦੇ ਵਿੱਚ ਖੜੋ ਕੇ ਕਹਿੰਦੇ ਆ ਇੱਕੋ ਹੀ ਚਪੇੜ ਇੱਕ ਚਪੇੜ ਮਾਰੀ ਆ ਦੋ ਲੋੜਨੀਆਂ ਖਾਂਦਾ ਥਾਮਣਾ ਬੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਆ ਦੇ ਅੰਦਰ ਵੜ ਗਿਆ ਵਾ ਉਹ ਸਾਹਮਣੇ ਜਲੇਬੀਆਂ ਆ ਦਾ ਕੋਖਾ ਜੇ ਇਹ ਮੈਨੂੰ ਉਹ ਅਓਜੀ ਨਾਲ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂ ਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਆ ਇੱਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਦੇ ਆ ਦੇ ਨੂੰ ਕਿੰਨਾ ਚਿਰ ਹੋਇਆ ਇੱਥੇ ਮੈਂ ਕਿਹਾ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਨੂੰ ਗੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਦਾ ਆਪਾਂ ਡਕਣਾ ਡਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬੀੜੀ ਪੀਣ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਤੇ ਨਿਹਾਲ ਸਿੰਘ ਫੌਜ ਦਾ ਅਧਾਰਾ ਆਊਗਾ ਉੱਥੇ ਜਗਤ ਜੂਠ ਬੱਜਰ ਕਰਾਹਤ ਵਾਲੇ ਬੰਦੇ ਨੂੰ ਆਪਾਂ ਡਕਾਂਗੇ ਡਕਾਂਗੇ ਭਾਵੇਂ ਸ਼ਾਨशाह ਜੀ ਹੋਣੀਗਾ ਦੂਜੀ ਚਪੇੜਨੀ ਨੂੰ ਮਾਰੀ ਆਹ ਡਾਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਤੇਰੀ ਦੀ ਤੇ ਦੌੜ ਗਿਆ ਵਾ ਆ ਵਾਕਿਆ ਆ ਜੇ ਹੋਰੀ ਨੂੰ ਮਾਰਦੇ ਨੂੰ ਕੁਛ ਨਹੀਂ ਜਿਹਾ ਫੌਜਾਂ ਨੇ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ ਦੂਰ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੋਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾਂ ਮਾਰੀਆਂ ਚਪੇੜਾਂ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਦੀ ਇਹ ਹੁਣ ਆਂਡੇ ਵੇਚਣ ਡਿਆ ਵਾ ਇਥੇ ਇੱਕ ਭਈਆ ਇਹ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਾਰਾ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਪਾਈ ਇੱਥੇ ਬੀੜੀ ਨਹੀਂ ਪੀਣਾ ਤੇ ਬੀੜੀ ਪੀਣਾ ਮਨਾ ਉਹ ਬੀੜੀ ਸੁੱਟ ਕੇ ਦ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆ ਆਈਆਂ ਨੂੰ ਗਾ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰਨਗੇ ਇਹ ਪਿੱਜਾ ਰਾਹ ਗੀਰੇ ਥੋਨੇ ਨੰਗਦਾ ਜਾਣ ਰਿਆ ਇਹ ਮੈਨੂੰ ਹੌਲੀ ਜਨਾ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਉ ਮੈਂ ਕਿਹਾ ਹਾਂਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਹੋ ਇੱਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਦੇ ਆਲੇ ਨੂੰ ਕਿੰਨਾ ਚਿਰ ਹੋਇਆ ਇੱਥੇ ਮੈਂ ਕਿਹਾ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਇਹਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਦਾ ਆਪਾਂ ਡੱਕਣਾ ਡੱਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬੀੜੀ ਪੀਣ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਤੇ ਨਿਹਾਲ ਸਿੰਘ ਫੌਜ ਦਾ ਉਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਹਤ ਵਾਲੇ ਬੰਦੇ ਨੂੰ ਆਪਾਂ ਡੱਕਾਂਗੇ ਡੱਕਾਂਗੇ ਭਾਵੇਂ ਸ਼ਾਨशाह ਜੀ ਹੋਣੀਗਾ ਇੰਨੀ ਗੱਲ ਕਰਦਿਆਂ ਕਰਦਿਆਂ ਇੱਥੇ ਸਾਡੀ ਤੂਤੂ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਦੇ ਆ ਇੱਕੋ ਹੀ ਚਪੇੜ ਇੱਕ ਚਪੇੜ ਮਾਰੀ ਆ ਦੋ ਲੋੜਨੀਆਂ ਖਾਂਦਾ ਥੰਮਣਾ ਬੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਅੰਦਰ ਵੜ ਗਿਆ ਵਾ ਆ ਸਾਹਮਣੇ ਜਲੇਬੀਆਂ ਆ ਦਾ ਖੋਖਾ ਜੀ ਦੂਜੀ ਚਪੇੜ ਨਹੀਂ ਉਹਨੂੰ ਮਾਰੀ ਆ ਡਾਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਚਪੇੜੀ ਦੀ ਦਬੜ ਗਿਆ ਆਵਾ ਆ ਵਾਕਿਆ ਆ ਜੇ ਹੋਰੀ ਦੀ ਮਾਰ ਤੇ ਨੂੰ ਕੁਛ ਨਹੀਂ ਜਿਆ ਫੌਜਾਂ ਨੇ ਹੁਣ ਜਾ ਕੇ ਪਤਾ ਲੱਗਾ ਵੀ ਉਹ ਹਸਪਤਾਲ ਦਾਖਲ ਹੋਇਆ ਤੇ ਕੋਈ ਗੱਲ ਨਹੀਂ ਜੋ ਪਰਮੇਸ਼ਰ ਕਰੂ ਚੜਦੀ ਕਲਾ ਹੀ ਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਾਰੇ ਕਿਰਪਾ ਕਰਨ ਸਾਨੂੰ ਬਲ ਬਖਸ਼ਣ ਇਹਨਾਂ ਦੇ ਨਾਲ ਸਾਨੂੰ ਮਤਲਬ ਜਠਾਗੇ ਇਹਨਾਂ ਦਾ ਜੋ ਵੀ ਕਰਨਗੇ ਉਹਦੇ ਨਾਲ ਸਾਡਾ ਜਿਆਦਾ ਕੋਈ ਜਾਤੀ ਵੈਰ ਨਹੀਂ ਉਹਦੇ ਨਾਲ ਸਾਡਾ ਕੋਈ ਕੋਈ ਵੈਰ ਵਿਰੋਧ ਵੀ ਨਹੀਂ ਸਾਡਾ ਸਿਰ ਉਹਦਾ ਇਹ ਮਸਕ ਦੀ ਕਹਿੰਦਾ ਤੂੰ ਕੌਣ ਆ ਮੈਨੂੰ ਡੱਕਣ ਵਾਲਾ ਤੂੰ ਕਹਿਣ ਤੋਂ ਅਸੀਂ ਫਰਲੇ ਵਾਲੀਆਂ ਫੌਜਾਂ ਆ ਨਿਹੰਗ ਸਿੰਘ ਫੌਜਾਂ ਆ ਸਾਡੇ ਨਾਲ ਫਰਜ਼ ਨਹੀਂ ਬਣਦਾ ਦਾ ਗੱਲ ਕਰਦਾ ਦੁਕਾਨਦਾਰ ਸਾਡੇ ਲਾਗੇ ਆ ਦੁਕਾਨਦਾਰ ਗੱਲ ਕਰੇ ਜਿੰਨੂੰ ਅਸੀਂ ਡੱਕਿਆ ਉਹ ਸਾਡੇ ਨਾਲ ਗੱਲ ਕਰੇ ਇਹਦਾ ਨਹੀਂ ਫਰਜ਼ ਬਣਦਾ ਤੂੰ ਇਹਨੇ ਸ ਫੌਜਾਂ ਨੂੰ ਕਿਹਾ ਵੀ ਤੂੰ ਕੌਣ ਨਾ ਡੱਕਣ ਵਾਲਾ ਫੌਜਾਂ ਗੱਡੀ ਦਾ ਇਸ਼ਨਾਨ ਕਰਾਉਂਦੀਆਂ ਸੀ ਕੰਮਰ ਕੱਸੇ ਲੱਗੇ ਆ ਸ਼ਸਤਰ ਜਿਹੜੇ ਸਾਡੇ ਆਸਨ ਤੇ ਪਏ ਆ ਮੈਂ ਨੂੰ ਕਿਹਾ ਮੈਂ ਕਿਹਾ 2 ਮਿੰਟ ਖੜ ਜਾ ਹੁਣ ਇੱਥੇ ਜਾ ਹੀ ਨਾ ਇੱਥੇ ਖੜ ਗਿਆ ਵਾ ਮੈਂ ਆ ਡਾਂਗ ਰੱਖੀ ਹੱਥ ਮੋਢੇ ਤੇ ਮੈਂ ਕਿਹਾ ਹੁਣ ਬੋਲ ਵੀ ਤੂੰ ਕੌਣ ਆ ਨਾ ਮੈਨੂੰ ਪੁੱਛਣ ਵਾਲਾ ਬਸ ਇੰਨੀ ਗੱਲ কই ਉਹਨੇ ਮੇਰੀ ਡਾਂਗ ਵੜ ਲਈ ਗਾਰੀ ਨੂੰ ਮੈਂ ਕਿਹਾ ਭਾਈ ਡਾਕ ਛੱਡ ਦੇ ਚੰਗਾ ਰਹੂੰਗਾ ਜੀ ਕਹਿੰਦਾ ਨਹੀਂ ਛੱਡਣਾ ਹੀ ਫੌਜਾਂ ਨੇ ਕੋਈ ਵੀਰ ਰਾਤ ਚਾਰ ਕੇ ਮਾਰਿਆ ਦੋ ਵਾਰੀ ਥੰਮਣਾ ਬਚ ਗਿਆ ਮੁਰਗੋਠਾਂ ਦੀ ਜੁਰਤ ਨਹੀਂ ਪਈ ਫਿਰ ਮੈਂ ਪੁਲੀਸ ਜੀ ਵੇਟੂਂਦੇ ਦੇ ਮਾਰਿਆ ਉੱਠ ਕੇ ਜਾ ਕੇ ਜਲੇਬੀਆਂ ਆ ਕੇ ਭੱਜ ਕੇ ਫੜ ਗਿਆ ਉਹ ਸੋ ਇੱਥੇ ਆਈ ਆ ਵੀ ਬਾਬਾ ਜੀ ਕੀ ਗੱਲ ਹੋਈ ਆ ਅਸੀਂ ਦੱਸੀ ਆ ਕਹਿੰਦੇ ਥਾਣੇ ਆਜੋ ਅਸੀਂ ਥਾਣੇ ਗਏ ਆ ਉਹ ਕਹਿੰਦੇ ਬਾਬਾ ਜੀ ਉਹਦਾ ਹਸਪਤਾਲ ਚਲ ਗਿਆ ਅਸੀਂ ਕਹਾਂ ਕੋਈ ਗੱਲ ਨਹੀਂ ਫਿਰ ਜੋ ਪਰਮੇਸ਼ਰ ਕਰੂ ਵੇਖੀ ਜਾਊਗੀ ਬਾਕੀ ਸਾਡਾ ਕਿਹਨਾ ਕੋਈ ਬਰਾਦ ਨਹੀਂਗਾ ਨਾ ਹੀ ਬੀੜੀਏ ਕੰਮ ਡੱਕਦੇ ਆ ਫੈਕਟਰੀਆਂ ਵਾਲਿਆਂ ਨੂੰ ਨਾ ਸ਼ਰਾਬ ਵਾਲੇ ਠੇਕੇ ਡੱਕਦੇ ਆ ਸਿਰਫ ਜਿੰਨਾ ਸਾਡਾ ਏਰੀਆ ਦਾਇਰਾ ਆ ਨਾ ਅਸੀਂ ਉੱਥੇ ਹੀ ਧੱਕਾਂਗੇ ਆਪਣੇ ਏਰੀਆ ਦੇ ਸੀਮਤ ਰਹਿ ਕੇ ਭਾਈ ਚਾਰਕ ਸਾਂਝ ਦੇ ਤਾਂ ਖਤਮ ਹੋ ਗਈ ਨਾ ਵੀ ਜਾਂ ਹੀ ਕਿਸ ਦੇ ਖਿਲਾਫ ਬੋਲਾਂਗੇ ਜਾਂ ਹੀ ਕਿਸ ਦਾ ਵਿਰੋਧ ਕਰਾਂਗੇ ਜਾਂ ਹੀ ਕਿਸ ਨੂੰ ਕੋਈ ਅਧਿਸ਼ਦਾਵਲੀ ਬੋਲਾਂਗੇ ਅਸੀਂ ਤਾਂ ਕਿਸੇ ਨੂੰ ਕਦੀ ਕਦੀ ਮਾਰਾ ਸ਼ਬਦ ਵੀ ਨਹੀਂ ਬੋਲਦੇ ਆਪਣੀ ਮੌਜ ਦੇ ਵਿੱਚ ਰਹਿਦਾ ਘੋੜੇ ਵੱਜਿਆ ਫੌਜਾਂ ਦੇ ਪੜਾ ਲੱਗਾ ਨਿਹੰਗ ਸਿੰਘ ਫੌਜਾਂ ਦਾ ਰਾਜ ਸਾਜ ਖੜਿਆ ਹੋਆ ਇਹ ਤੇ ਡੰਡੇ-ਕੂੰਡੇ ਖੜਕਦੇ ਆ ਫੌਜਾਂ ਦੇ ਆਪਣੀ ਮੌਜ ਚੀਦਾ ਵਾ ਕਿ ਇਹਨੂੰ ਅਸੀਂ ਕੁਛ ਨਹੀਂ ਕਹਿੰਦੇ ਆਪਾਂ ਬਿਲਕੁਲ ਅਲਰਟ ਕੀਤਾ ਵਾ ਹਾਈ ਅਲਰਟ ਜੀ ਵੀ ਸਾਡੇ ਏਰੀਆ 'ਚ ਕਿਸੇ ਨੇ ਬੀੜੀ ਤਮਾਕੂ ਪੀਣ ਦੀ ਯੁਰਤ ਕੀਤੀ ਤੋ ਉਹ ਆਪਣੇ ਆਪ ਦਾ ਆਪ ਖੁਦ ਆਪ ਜਮਿਆ ਰਹੂਗਾ ਕੱਲ ਕੱਲ ਦੇਰ ਸ਼ਾਮ ਰਾਤ ਦੀ ਗੱਲ ਹੈਗੀ ਜੀ ਮੈਂ ਆਪਣੀ ਕਟਿੰਗ ਕਰਾਉਣ ਵਾਸਤੇ ਤੁਹਾਨੂੰ ਪਤਾ ਹੀ ਕੀ ਮਹੀਨੇ ਬਾਅਦ ਜਾ ਕੇ ਸਾਨੂੰ ਲੋੜ ਪੈ ਜਾਂਦੀ ਦਾੜੀ ਮੈਂ ਆਪਣੀ ਸੈੱਟ ਕਰਾਉਣ ਵਾਸਤੇ ਮਥੇ ਆਪਣਾ ਜਿਹੜਾ ਮੇਰਾ ਨਾਈ ਜਿਹੜਾ ਹੈਗਾ ਉਹ ਕੋਈ ਮੈਂ ਜਾਂਦਾ ਫੜਕੋ ਪਾਰ ਮੁੰਨਰ ਕੇ ਨਾਮ ਹੈਗਾ ਤੇ ਐਡਰੈਸਰ ਹੈਗਾ ਉਹ ਕੋ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ ਕਿ ਗਿਆ ਵੀ ਮੈਂ ਇਕੱਲਾ ਸੀ ਪੈਦਲ ਇਕੱਲੇ ਵਾਪਸ ਪੈਦਲ ਆ ਰਿਹਾ ਸੀ ਉਥੋਂ ਮੈਂ ਜਦੋਂ ਮੈਂ ਉਥੋਂ ਦੀ ਉਹਨਾਂ ਦਾ ਜਿਹੜਾ ਜਿਹੜਾ ਇਹਨਾਂ ਨੇ ਨਿੰਗਾ ਨੇ ਜਿਹੜਾ ਉੱਥੇ ਹੀ ਲਗਾਇਆ ਆਪਣਾ ਅੱਡਾ ਹੁ ਪੱਕਾ ਹੋ ਗਿਆ ਦਾ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੀਜਦੀ ਹੁੰਦੀ ਸਮਾਨ ਆਪਣਾ ਸਾਰਾ ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਦਾ ਮੇਰੇ ਖਿਆਲ ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ ਜਿਆਦਾ ਸਮਾਂ ਹੋ ਗਿਆ ਆਏਗਾ ਤੇ ਉਹ ਤੋਂ ਮੈਂ ਜਿੱਦਾਂ ਕ੍ਰੋਸ ਕੀਤਾ ਗਿਆ ਆ ਕੇ ਨਾਇਨਾ ਤੋਂ ਜਸਟ ਥੋੜਾ ਦੇ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਆਂਡਿਆਂ ਵਾਲਿਆ ਦਾ ਮੈਂ ਪਿਓਰ ਵੈਸ਼ਨੂ ਆਗਾ ਮੈਂ ਕੋਈ ਵੀ ਮਾਸ ਮਦਰਾ ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ ਨਾਈ ਮਸ ਬੋਰਡ ਕਰਦਾ ਠੀਕ ਹੈ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗੇ ਦੇ ਵਿੱਚ ਦੋ ਨਿਹੰਗਾ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੋਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਬੇੜਾ ਮਾਰਿਆ ਬੀੜਾ ਮਾਰ ਕੇ ਨੂੰ ਦੁੜਾਇਆ ਉਥੋ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਤੈਨੂੰ ਨਹੀਂ ਪਤਾ ਹੈਗਾ ਉਹ ਖੋਕੇ ਦੇ ਖੜਾ ਸੀ ਹਾਲਾਂਕਿ ਉਹ ਆਂਡੇ ਵਾਲਾ ਖੋਕਾ ਸੀ ਉਹ ਆਂਡੇ ਵੇਚਣ ਦਾ ਉਹ ਆਪਣੀ ਸਿਗਰਟ ਬੀੜੀ ਲਗਾਣ ਦੇ ਉਹ ਨੂੰ ਕਹਿੰਦਾ ਉਹ ਕਹਿੰਦਾ ਉਹ ਅੱਗੋ ਕਹਿੰਦਾ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹ ਨੂੰ ਕਹਿੰਦੇ ਪੀ ਉਥੇ ਕਰ ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਉਥੇ ਹੱਡਾ ਨਹੀਂ ਲੱਗਣ ਦੇਣਾਗਾ ਮੈਂ ਬਿਲਕੁਲ ਉਹ ਲੱਗ ਕੇ ਆ ਗਿਆ ਮੈਂ ਇੱਕ ਸੈਕਿੰਡ ਵਾਸਤੇ ਉਥੇ ਰੁਕ ਗਿਆ ਕਿ ਕੀ ਗੱਲ ਹੋਣ ਦੀ ਹੈਗੀ ਤੇ ਮੈਂ ਕਿਹਾ ਜੀ ਬਾਬਾ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਐਦਾਂ ਕਿਉਂ ਕਹਿ ਰਹੇ ਹੋ ਕੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਇਥੇ ਸਿੱਕਟਾ ਮੀਡੀਆ ਪਿਆਣ ਰਿਹਾ ਵਾ ਇਹਨੂੰ ਪਤਾ ਨਹੀਂ ਹੈਗਾ ਮੈਂ ਕਿਹਾ ਇਹ ਕਿਦੋਂ ਦਾ ਨੇ ਏਡਾ ਲਗਾਇਆਗਾ ਕੰਦਾ ਇਹਨੂੰ 20 ਸਾਲ ਹੋ ਗਏ ਮੈਂ ਕਿਹਾ ਬਾਬਾ ਜੀ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਏਡਾ ਲਗਾ ਕੰਦਾ ਤੁਹਾਨੂੰ 15 ਦਿਨ ਹੋ ਗਏ ਮੈਂ ਕਿਹਾ ਬਾਬਾ ਜੀ ਉਹ 20 ਸਾਲ ਤੋਂ ਇਥੇ ਏਡਾ ਲਗਾਣ ਰਿਹਾ ਤੁਸੀਂ 15 ਦਿਨ ਹੋਏ ਨੇ ਤੁਸੀਂ ਉਹਨੂੰ ਕਹਿੰਦੇ ਤੇਰਾ ਾਡਾ ਚੁਕਾ ਦਾਂਗੇ ਮੈਂ ਕਿਹਾ ਇਹ ਗੱਲ ਗਲਤ ਹੈਗੀ ਹੈ ਐਨੀ ਗੱਲ ਕਹਿਣ ਦੀ ਗੱਲ ਹੋਈ ਹੈ ਬਸ ਉਹਨੂੰ ਉਤਾਦ ਦਿੱਤਾ ਜੜ ਗਿਆ ਉਹਨੂੰ ਗੁੱਸਾ ਜੜ ਗਿਆ ਕਿਨੇ ਮੈਨੂੰ ਗਲਤ ਕਿਹਾ ਕਿਦਾਂ ਦਿੱਤਾ ਫਿਰ ਉਸ ਤੋਂ ਬਾਅ ਕੀ ਦਮ ਰਾਗਿਰ ਕਿਉਂਕਿ ਲੱਗੇ ਹੀ ਸਟੇਸ਼ਨ ਹੈਗਾ ਵਾ ਲੋਕੀ ਉਥੇ ਅੱਜ ਦੀ ਅੱਜ ਦੀ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੰਜਾਬ ਸਾਡੇ ਪੰਜਾਬ ਦੇ ਇਸ ਵੇਲੇ ਫਸਲਾਂ ਫਸਲਾਂ ਲੱਗਣੀਆਂ ਨੇ ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ ਮਤਲਬ ਸਮਝਾਣਾ ਪੰਜਾਬੀ ਚ ਮੈਂ ਕਹੋਣਾ ਕਿ ਮੈਂ ਕਹਿੰਦਾ ਮੈਂ ਵੀ ਪੰਜਾਬੀ ਹੈਗਾ ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾ ਦੱਸੋ ਕੀ ਗੱਲ ਕੀ ਗੱਲ ਕਰਨੀ ਦੱਸੋ ਗੱਲ ਕਰਨੀ ਮੈਂ ਕਰਨਾ ਗੱਲ ਤੂੰ ਰੁਕ ਜਾ ਮਗਰੋਂ ਆ ਕੇ ਬਟਚਾ ਨਾਲ ਫੜ ਕੇ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ ਮੈਂ ਆਪਣੇ ਬਚਾਵ ਲਈ ਉਹਨਾਂ ਨੂੰ ਰੋਕਿਆ ਰੋਕੇ ਮੈਂ ਫੜ ਲਿਆ ਤੇ ਫਿਰ ਇਹ ਮੇ ਕੋ ਛੜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਮੇ ਕੋ ਛੜਾ ਨਹੀਂ ਪਾਏ ਇੱਕਲੇ ਇਹਨਾਂ ਬੜਾ ਜੋਲ ਹੈ ਛੜਾ ਨਹੀਂ ਪਾਏ ਮੇ ਕੋ ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਕੁ ਮਤਲਬ ਭਾਲਿਆ ਨਹੀਂ ਜਾਣਦੇ ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾ ਹੈਗਾ ਮੈਂ ਹਮਲਾ ਇਨਾਂ ਦਾ ਜੋਰ ਦਿੱਤਾ ਮੈਂ ਸੜ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਹੈ ਕੀ ਕੀਤਾ ਮੈਨੂੰ ਹੋਸ਼ ਹੀ ਨਹੀਂ ਰਹੀ ਜਦੋਂ ਮੈਨੂੰ ਹੋਸ਼ ਆਈਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਝ ਸੈਕਿੰਡ ਵਾਸਤੇ ਮੇਰੇ ਆਥੇ ਮੱਥੇ ਤੇ ਲੱਗੀਆਂ ਜੀ ਆਥੇ ਮੋਢੇ ਦੇ ਲੱਗੀਆਂ ਨੇ ਸੱਟਾਂ ਕਿਉਂਕਿ ਇਹਨਾਂ ਨੇ ਵਰਸਾਈ ਗਏ ਨੇ ਵਰਸਾਈ ਗਏ ਨੇ ਆਪਣਾ ਬਚਾਅ ਕੀਤਾ ਮੇਰੇ ਆ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ ਹੱਥਾਂ ਤੇ ਲੱਗੀਆਂ ਐਸੀ ਬੋਡੀ ਤੇ ਉੱਪਰ ਸਾਰੀ ਹਾਂਜੀ ਉਸੇ ਲਈ ਮੈਂ ਕਰ ਦਿੱਤੀ ਜੀ ਔਰ ਜਦੋਂ ਉੱਥੋਂ ਮੈਂ ਆਪਣਾ ਥੋੜਾ ਮੈਂ ਦੇਖਿਆ ਕਿ ਮੇਰੇ ਬਹੁਤ ਲੋਗ ਬਗੰਢਿਆ ਉੱਥੇ ਜਿਹੜੇ ਰਾਹ ਗੇ ਨੰਗਨ ਦੇ ਉੱਤੇ ਲੇਡੀਜ਼ ਵੀ ਕੁਛ ਹੈਗੇ ਆਂ ਹੀ ਕਹਿੰਦੇ ਉਹਨੂੰ ਬਚਾਓ ਲੇਡੀਜ਼ ਇੱਕ ਮੈਂ ਦੇਖਿਆ ਉਹ ਗੈਂਡੀਰ ਨੂੰ ਬਚਾਓ ਵਿਚਾਰਾ ਫੋਨ ਵੱਗਣ ਡਿਆ ਸੀ ਕੋਈ ਮਦਦ ਕਰੋ ਕੋਈ ਮਦਦ ਕਰਨ ਵਾਸਤੇ ਨਹੀਂ ਆਇਆ ਦੇਖੋ ਇੰਨੇ ਉੱਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉੱਥੇ ਦੁਕਾਨਾਂ ਖੁੱਲ ਕੇ ਬੈਠੇ ਇੰਨੇ ਲੋਕ ਭੀੜ ਹੈਗੀ ਹੈ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੇ ਮੈਂ ਥੋ ਆਪਣਾ ਬਚਾ ਕਰਦੇ ਹੋਏ ਮੈਂ ਜਾ ਕੇ ਉੱਤੇ ਲੱਗੜੀ ਦੀ ਦੁਕਾਨ ਜਿਹੜੀ ਹੈ ਪੀ ਸੇਫਟੀ ਵਾਸਤੇ ਮੈਂ ਉੱਥੇ ਜਲੇਬੀਆਂ ਵਾਲੀ ਦੁਕਾਨ ਦੇ ਵਿੱਚ ਚਲਾ ਗਿਆ ਠੀਕ ਹੈ ਉੱਥੇ ਆਪਣੀ ਵੀ ਸੇਫਟੀ ਕਰਨ ਵਾਸਤੇ ਤੇ ਥੋੜਾ ਆਪਣੇ ਜਿਹੜੇ ਹੈਗੇ ਆ ਰਿਸ਼ਤੇਦਾਰਾਂ ਨੂੰ ਆਪਣੇ ਘਰ ਦੇ ਨੂੰ ਦੱਸਣ ਵਾਸਤੇ ਸਭ ਤੋਂ ਪਹਿਲੇ ਮੈਂ ਫੋਨ ਕੀਤਾ ਮੈਂ ਪਿਤਾ ਜੀ ਨੂੰ ਫੋਨ ਕੀਤਾ ਕਿ ਇੱਦਾਂ ਦਾ ਮੇਰੇ ਤੇ ਇਹ ਗੱਲ ਹੋ ਗਈ ਹੈ ਤੁਸੀਂ ਆਓ ਉਸ ਤੋਂ ਬਾਅਦ ਮੈਂ 112 ਦੇ ਕਾਲ ਕੀਤੀ ਉਸ ਤੋਂ ਬਾਅਦ ਮੈਂ 108 ਦੇ ਕਾਲ ਕੀਤੀ ਐਂਬੂਲੈਂਸ ਦੀ ਮੈਨੂੰ ਲੋੜ ਹੈਗੀ ਮੈਂ ਐਸੇ ਕਿੰਨੀ ਗੱਲ ਤੋਂ ਕਿ ਤੁਸੀਂ ਰੋਕਿਆ ਆਜਾ ਪੁੱਛਿਆ ਮੈਂ ਸਿਰ ਇੰਨੀ ਗੱਲ ਕੀਤੀ ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਲੱਗ ਗਿਆ ਕਿ ਹਾਂ ਤੂੰ ਮੈਨੂੰ ਗਲਤ ਕਹਿ ਇਹ ਕਿੱਸਾ ਦਿੱਤਾ ਕਹਿੰਦਾ ਇਹ ਅਸੀਂ ਬਦਮਾਸ਼ ਹੁੰਨੇ ਆ ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ ਮੋਲੋ ਉੱਥੇ ਉੱਥੇ ਤੁਸੀਂ ਜਾ ਕੇ ਉੱਥੋਂ ਦੇ ਉਸ ਏਰੀਆ ਤੇ ਜਾ ਕੇ ਪੁੱਛ ਸਕਦੇ ਹੋ ਕੱਲ ਉਹਨਾਂ ਨੇ ਆਪੇ ਉਸ ਤੇ ਬਜ਼ਾਰ ਵਾਲੇ ਨਾਲ ਅੱਗੇ ਗੱਲ ਕੀਤੀ ਕਿ ਰੋਜ਼ ਦਾ ਨਿੱਤ ਦਾ ਇਹਨਾਂ ਦਾ ਕੰਮ ਹੋ ਗਿਆ ਇਹ ਮਾਰਦੇ ਘੁੱਟਦੇ ਵੇ ਰੋਜ਼ ਅੱਜ ਤੁਹਾਡੀ ਮੈਂ ਕਿਹਾ ਅੱਜ ਦਾ ਮੈਂ ਅੱਜ ਫੇ ਮੇਰੀ ਵਾਰੀ ਸੀ ਤੇ ਅੱਜ ਮੈਂ ਰੋਕਿਆ ਹੋਇਆ ਅੱਜ ਮੇਰੇ ਤੇ ਜਾਣੇ ਵਾ ਹਮਲਾ ਕਰ ਦਿੱਤਾ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਦਾ ਇੱਕ ਗੁਰੂ ਦੇ ਪਿਆਰਿਓ ਨਾਮ ਆ ਸਾਡਾ ਜਥੇਦਾਰ ਬਾਬਾ ਦਲਬਾਖ ਸਿੰਘ ਜੀ ਉਹਦਾ ਨਾਮ ਆ ਮਾਨਪ੍ਰੀਤ ਸਿੰਘ ਜੀ ਹਾਂਜੀ ਹੋਇਆ ਕੀ ਕਹਿੰਦਾ ਬਾਬਾ ਜੀ ਗੱਲ ਇਦਾਂ ਆ ਵੀ ਆ ਗੱਡੀ ਸਾਡੀ ਹੋਈ ਪਿੰਚਰ ਇਹਨੂੰ ਅਸੀਂ ਸ਼ਾਮੀ ਪਈ ਟਾਇਰ ਨੂੰ ਪਿੰਚਰ ਲਵਾ ਕੇ ਲਿਆਂਦਾ ਵਾ ਲਿਆ ਕੇ ਆਪਣਾ ਟਾਇਰ ਕੱਸਿਆ ਵਾ ਮੁੜ ਕੇ ਅਸੀਂ ਆਪਣੀ ਗੱਡੀ ਧੋਣ ਰਹੇ ਆ ਗੱਡੀ ਧੋਣ ਰਹੇ ਆ ਇੱਥੇ ਆਂਡਿਆਂ ਵਾਲਾ ਅੱਡਾ ਲੱਗਾ ਆਂਡਿਆਂ ਦਾ ਇਹਦੇ ਲੱਗਿਆ ਕਿ ਮੁੰਡੇ ਨੇ ਆ ਕੇ ਭਈਏ ਨੇ ਤੇ ਆਂਡੇ ਲਏ ਆ ਤੇ ਉਹ ਆ ਕੇ ਇੱਥੇ ਬੀੜੀ ਪੀਂਦੇ ਆ ਵਾ ਉਹਨੂੰ ਕਾ ਕੇ ਸਾਡੇ ਨੇ ਡੱਕਿਆ ਵੀ ਭਈਆ ਬੀੜੀ ਨਾ ਪੀ ਉਹ ਕਹਿੰਦਾ ਬਾਬਾ ਜੀ ਨਹੀਂ ਪੀਂਦਾ ਉਹਨੇ ਬੀੜੀ ਛੋਟ ਕੇ ਤੇ ਉਹ ਕਹਿੰਦਾ ਹੱਥ ਜੋੜੇ ਕਹਿੰਦਾ ਬਾਬਾ ਜੀ ਮੈਂ ਨਹੀਂ ਪੀਂਦਾ ਬੀੜੀ ਉਹ ਆਂਡੇ ਵਾਲਾ ਬੰਦਾ ਆਪਣਾ ਕੰਮ ਕਰ ਰਿਆ ਪਿਆ ਵਾ ਅਹੀਂ ਆਪਣਾ ਕੰਮ ਕਰ ਰਿਆ ਪਿਆ ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ ਕੀ ਗੱਲ ਹੋਈ ਆ ਉਹ ਕਾਕੇ ਸਾਡੇ ਨੂੰ ਦੱਸਿਆ ਵੀ ਆ ਗੱਲ ਹੋਈ ਆ ਇਹ ਬੀੜੀ ਪੀਂਦਾ ਵਾ ਇਹਨੂੰ ਹੀ ਢੱਕਿਆ ਉਹ ਕਹਿੰਦਾ ਵੀ ਤੁਹਾਨੂੰ ਬਾਬਾ ਜੀ ਇਹਨੂੰ ਕਿੰਨਾ ਕਿਰੋ ਇੱਥੇ ਅੱਡਾ ਲਾਏ ਨੂੰ ਉਹ ਅੰਦਾਜ਼ੇ ਨਹੀਂ ਉਹਦੇ ਮੂੰਹੋਂ ਨਿਕਲੇ ਕਹਿੰਦਾ ਇਹਨੂੰ ਹੋ ਗਿਆ ਹੁਣ ਕਿ 20 ਸਾਲ ਕਹਿੰਦਾ ਤੁਹਾਨੂੰ ਕਹਿੰਦਾ ਕੋ ਆਹ ਕਹਿੰਦਾ ਸਾਨੂੰ ਹੋ ਗਿਆ ਹੁਣ ਕਿ 25 ਦਿਨ ਤੇ ਕਹਿੰਦਾ ਤੁਸੀਂ ਕਿਦਾਂ ਬੀੜੀ ਪੀਣਾ ਨੂੰ ਢੱਕ ਸਕਦੇ ਜੇ ਉਹ ਕਹਿੰਦਾ ਵੀ ਅਹੀਂ ਤੇ ਢੱਕਣਾ ਉਹ ਹੋਰ ਕਹਿੰਦਾ ਵੀ ਅਹੀਂ ਪੀਣੀਏ ਤੁਸੀਂ ਢੱਕੋ ਐਸੇ ਗੱਲਾਂ ਹੀ ਗੱਲ ਖਾ ਮਖਾ ਹੋ ਗਈ ਜਿਹੜੀ ਹੋਰ ਗੱਲ ਕੋਈ ਨਹੀਂ ਤੇ ਹੱਥ ਪਾਈ ਕਿਉਂ ਹੋਈ ਉਹ ਤੁਹ ਫਾਈ ਜਿਹੜੀ ਕੋ ਡਾਂਗ ਹੀ ਆਪਰੇ ਕਾਕੇ ਕੋ ਅੱਛਾ ਜੀ ਇਹਦੇ ਕੋਨੇ ਨੇ ਡਾਂਗ ਫੜ ਲੀਆਂ ਮੁੰਡੇ ਨੇ ਐਨਾ ਇਨੇ ਦਾਗ ਉਹ ਕੁਛ ਡਾਈ ਆ ਉਹਦੇ ਫਿਰ ਇਹਨੇ ਚਪੇੜ ਮਾਰੀ ਆ ਇੱਕ ਚਪੇੜ ਮਾਰੀ ਦਾ ਉਥੇ ਡੇਪਿਆ ਏ ਡੇਪਿਆ ਉਹਦੇ ਜਿਹੜੀ ਛੋਟਾ ਛੋਟਾ ਹਾਂਜੀ ਇਹੋ ਗੱਲ ਹੋਈ ਆ ਜੀ ਹੋਰ ਗੱਲ ਕੋਈ ਨਹੀਂ ਹੋਈ ਅੱਛਾ ਤੇ ਫਿਰ ਉਹ ਜਿਹੜੀਆਂ ਉਹਦੇ ਸੱਟਾਂ ਲੱਗੀਆਂ ਜਾਂ ਉਹ ਸਿਰਪਟਾ ਉਹ ਸੱਟਾਂ ਜਦੋਂ ਉਹਦੇ ਵੱਜਿਆ ਉਹ ਵੱਜਾ ਭੈਂਟੇ ਉਹ ਉਥੇ ਰੋੜੇ ਤੇ ਅੱਛਾ ਜੀ ਉਹ ਥੰਮਨੇ ਵੱਜਾ ਜਿਹੜੀ ਮੈਂ ਇੱਥੇ ਬੈਠਾ ਅੱਛਾ ਜੀ ਜਿਹੋ ਸਾਟੇ ਸਾਹਬ ਨੇ ਲੱਗੀਆਂ ਜੀ ਉਹਦੇ ਸਾਹਬ ਹਾਂਜੀ ਤੁਹਾਨੂੰ ਤੁਹਾਡੇ ਦੀਆਂ ਰਾਡੇ ਨਾਲ ਕਿੰਨਾ ਫਰਕ ਵਾ ਆ ਫਰਕ ਵੇਖੋ ਜੀ ਕਿੰਨਾ ਫਰਕ ਨੂੰ ਸਮਝੇ ਇੱਥੇ ਹੀ ਰੋਟੀਆਂ ਖਲੋਤਾ ਪਰ ਆਪਾਂ ਕਿਸ ਤਰ੍ਹਾਂ ਸਾਰਿਆਂ ਨੂੰ ਰੋਕਣਾ ਉਹਦੇ ਆਪਾਂ ਗੁਰੂ ਸਾਹਿਬ ਦੇ ਗੁਰਦੁਆਰੇ ਦੇ ਇਲਾਕੇ ਤੇ ਚਲੋ ਕੋਈ ਨਹੀਂ ਪੀਂਦਾ ਜਾਂ ਨਹੀਂ ਪੀਣ ਦੇਣੀ ਚਾਹੀਦੀ ਪੀਣੀ ਵੀ ਨਹੀਂ ਚਾਹੀਦੀ ਹਾਂਜੀ ਹਾਂਜੀ ਬਾਬਾ ਜੀ ਤੁਰਿਆ ਨਹੀਂ ਜਾਂਦਾ ਖਲੋ ਕੇ ਪੀਂਡਿਆ ਵਾ ਆਹ ਪਰ ਆਪਣੇ ਰੋਟੀਆਂ ਤੇ ਅਪਾ ਕਿਤੇ ਕਿਤੇ ਨਾਲ ਲੜਾਂਗੇ ਨਾ ਨਹੀਂ ਬਾਬਾ ਜੀ ਫੇਰ ਵੇਖੋ ਗੁਰੂ ਜੀ ਦੇ ਨਿਸ਼ਾਨ ਲੱਗਿਆ ਹੈ ਜਾਨੂੰ ਵਾਰਨਿੰਗ ਦਿੱਤੀ ਆ ਵੀ ਇੱਥੇ ਬੀੜੀ ਨਹੀਂ ਪੀਣੀ गांवシャン ਜਾ ਕੇ ਕਿਥੇ ਮਰਜੀ ਪੀਓ ਨਜ਼ਾਰੇ ਲਓ ਅਸੀਂ ਤੁਹਾਨੂੰ ਕੋਈ ਨਹੀਂ ਦੇ ਉਹ ਸਾਰੇ ਇਦਾਂ ਹੀ ਵੀ ਰਾਤ ਨੂੰ ਇਹ ਕਿਤੇ ਆਪਣੇ ਉਧਰੋਂ ਆਉਣ ਦੇ ਜੀ ਬਾਲ ਕਟਿੰਗ ਕਰਕੇ ਨੀਂਦ ਪਰਮਾਉਣੀ ਉਥੇ ਨਿਹੰਗ ਗਈ ਕਿ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੁੰਤੁਮ ਮਮ ਹੋ ਗਈ ਆਪਸ ਵਿੱਚ ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋ ਜਾਨਾ ਦੋਵਾਂ ਦੀ ਨਿਹੰਗ ਦੀ ਤੇ ਇਹਨਾਂ ਦੀ ਉਹ ਨਿਹੰਗ ਦੇ ਉਹ ਦੋ ਜਾਨੇ ਜਿਵੇਂ ਪਿਓ ਪੁੱਤ ਸੀ ਗਏ ਇਹਨਾਂ ਦੇ ਨਾ 60 ਹਟਲ ਆਤੀ ਤੇ ਰਾਤ ਨੂੰ ਦਾਖਲ ਕਰਾਤਾ ਹੈ ਹਸਪੀਟਲ ਤੇ ਹਸਪੀਟਲ ਦੇ ਵਿੱਚ ਆਪਾਂ ਰਾਤੀਂ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲ ਸਾਡੇ ਕੋ ਆ ਗਈ ਆ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਅਸਰ ਕਰਨ ਵਾਸਤੇ ਤੇ ਡਾਕਟਰ ਸਾਹਿਬ ਫਿਟ ਲਿਖਤਾ ਉਹਨਾਂ ਦੇ ਫਿਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਅਸਰ ਕਰਕੇ ਤੇ ਮਕਦਮਾ ਦਰਜ ਕਰ ਲੱਗੇ ਆ ਝੰਗ ਦੇ ਵਿਰੁੱਧ ਜੋ ਵੀ ਜੋ ਵੀ ਬਿਆਨ ਦੇ ਉੱਤੇ ਜੋ ਵੀ ਕਾਰਵਾਈ ਹੋਗੀ ਆਪਾਂ ਕਰਨ ਲੱਗੇ ਆ ਜੇ ਉਹ ਜਿਹੜੀ ਸੱਟਾਂ ਜਿਹਦੀਆਂ ਨੇ ਕਲੀਅਰ ਕਰਕੇ ਡਾਕਟਰ ਦੱਸਣਗੇ ਉਹਦੇ ਮੁਤਾਬਕ ਕਾਰਵਾਈ ਹੋਊ ਨਵੇਂ ਕਾਨੂੰਨ ਦੇ ਅਧੀਨ ਕਾਰਵਾਈ ਹੋਊਗੀ